ਸੋ ਗੱਲ ਕਰ ਰਹੇ ਨੇ ਅਦਾਕਾਰ ਧਰਮਿੰਦਰ ਦੀ, ਜਿਨ੍ਹਾਂ ਦੇ ਵੱਲੋਂ ਡੇਢ ਦੋ ਸਾਲ ਟਿਊਬਵੈੱਲ ਉੱਤੇ ਟੈਕਨੀਸ਼ੀਅਨ ਦੇ ਤੌਰ ਤੇ ਨੌਕਰੀ ਕੀਤੀ ਗਈ ਸੀ। ਉਹਨਾਂ ਦੀ ਨਿਗਰਾਨੀ ਦੇ ਵਿੱਚ ਪਾਣੀ ਵਾਲੇ ਕੁਝ ਟਿਊਬਵੈੱਲ ਪਿੰਡਾਂ ਦੇ ਵਿੱਚ ਲਗਵਾਏ ਗਏ ਸਨ ਤੇ ਅਜਿਹਾ ਹੀ ਇੱਕ ਟਿਊਬਵੈੱਲ ਪਿੰਡ ਰਾਮਪੁਰਾ ਦੁਰਾਹਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੁਣ ਵੀ ਚੱਲਦਾ ਹੈ। ਇਸ ਸੰਬੰਧੀ ਪਿੰਡ ਦੇ ਇੱਕ ਵਿਅਕਤੀ ਪਾਲੀ ਮਾਂਗਟ ਨੇ ਦੱਸਿਆ ਕਿ ਉਸਦੇ ਪਿਤਾ ਦੀ ਧਰਮਿੰਦਰ ਦੇ ਨਾਲ ਚੰਗੀ ਦੋਸਤੀ ਸੀ। ਉਸਦੇ ਪਿਤਾ ਦੇ ਨਾਲ ਧਰਮਿੰਦਰ ਜਿਹੜੇ ਕਿ ਮੁੰਬਈ ਦੇ ਵਿੱਚ ਵੀ ਕਈ ਵਾਰ ਜਾ ਚੁੱਕੇ ਨੇ ਤੇ ਕਈ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਉਹਨਾਂ ਦੱਸਿਆ ਹੈ ਕਿ ਚੱਲਦਾ ਹੋਇਆ ਟਿਊਬਵੈੱਲ ਦਿਖਾਇਆ ਤੇ ਜਾਣਕਾਰੀ ਦਿੱਤੀ ਹੈ ਕਿ ਉਸਦੇ ਪਿਤਾ ਨੇ ਇਸ ਟਿਊਬਵੈੱਲ ਬਾਰੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਪਾਲੀ ਮਾਂਗਟ ਮੁਤਾਬਕ ਧਰਮਿੰਦਰ ਨੇ ਖੁਦ ਵੀ ਇਸ ਟਿਊਬਵੈੱਲ ਬਾਰੇ ਦੱਸਿਆ ਸੀ। ਤਾਂ ਪਿੰਡ ਦੇ ਇੱਕ ਹੋਰ ਵਿਅਕਤੀ ਪਰਮਜੀਤ ਸਿੰਘ ਨੇ ਇਸ ਟਿਊਬਵੈੱਲ ਜਿਹੜਾ ਕਿ ਦੱਸਿਆ ਕਿ ਜਿਹੜਾ ਕਿ ਟਿਊਬਵੈੱਲ ਆ ਉਹ ਧਰਮਿੰਦਰ ਦੀ ਨਿਗਰਾਨੀ ਹੇਠ ਲੱਗਿਆ ਹੈ।
ਮੇਰਾ ਨਾਮ ਪਾਲੀ ਮਾਂਗਟ ਹੈ ਜੀ ਤੇ ਮੈਂ ਫਿਲਮ ਐਕਟਰ ਹਾਂ, ਆਰਟਿਸਟ ਹਾਂ ਤੇ ਸਾਡਾ ਪਿੰਡ ਰਾਮਪੁਰ ਕਟਾਣੀ, ਜ਼ਿਲ੍ਹਾ ਲੁਧਿਆਣਾ।
ਇਹ ਜਿਹੜਾ ਤੁਸੀਂ ਕਿਹਾ ਜਾ ਰਿਹਾ ਵੀ ਇਹ ਜਿਹੜਾ ਬਿਲਕੁਲ ਆਪਣੇ ਪਿੱਛੇ ਟਿਊਬਵੈੱਲ ਚੱਲ ਰਿਹਾ, ਵੀ ਇੱਥੇ ਜਦੋਂ ਇਹ ਲੱਗਿਆ ਤਾਂ ਧਰਮਿੰਦਰ ਜੀ ਜੌਬ ਕਰਦੇ ਰਹੇ, ਉਹਨਾਂ ਦੇ ਸਮੇਂ 'ਚ ਲੱਗਿਆ, ਇਹ ਕੀ ਹੈ ਸਾਰਾ?
ਹਾਂਜੀ ਹਾਂਜੀ। ਇਹ ਜੀ ਇੱਦਾਂ ਹੈਗੀ ਗੱਲ, ਇਹ ਉੱਨੀ ਸੌ ਸਤਵੰਜਾ ਦੇ ਵਿੱਚ ਅਮਰੀਕਨ ਕੰਪਨੀ ਆਈ ਸੀ ਜਿਨ੍ਹਾਂ ਨੇ ਇਹ ਟਿਊਬਵੈੱਲ ਲਾਏ ਸੀਗੇ ਪੰਜਾਬ ਦੇ ਵਿੱਚ, ਪੰਜ ਸੱਤ ਕੇ ਲੱਗੇ ਸੀ ਤੇ ਉਦੋਂ ਇਸ ਟਿਊਬਵੈੱਲ ਦਾ ਜਿਹੜਾ ਬੋਰ ਹੋਇਆ ਸੀ ਉਹ ਧਰਮਿੰਦਰ ਅੰਕਲ ਜੀ ਦੀ ਨਿਗਰਾਨੀ ਦੇ ਵਿੱਚ ਕੀਤਾ ਗਿਆ ਸੀ ਤੇ ਬਹੁਤ ਸੈਲੀਬ੍ਰੇਸ਼ਨ ਕੀਤੀ ਗਈ ਸੀ। ਸਾਡੇ ਫਾਦਰ ਸਾਹਿਬ ਵੀ ਇੱਥੇ ਹੀ ਸੀਗੇ, ਫੋਟੋਆਂ ਫੋਟੋਆਂ ਖਿੱਚੀਆਂ ਗਈਆਂ ਤੇ ਇਹ ਟਿਊਬਵੈੱਲ ਉਦੋਂ ਗਿਣੇ ਚੁਣੇ ਹੀ ਲੱਗੇ ਸੀ ਸਾਰੇ ਪੰਜਾਬ 'ਚ। ਉਦੋਂ ਹੀ ਉਦੋਂ ਹੀ ਬਿਜਲੀ ਆਈ ਆ ਜਦੋਂ ਇਹ ਟਿਊਬਵੈੱਲ ਲੱਗੇ ਨੇ ਪੰਜਾਬ 'ਚ।
ਧਰਮਿੰਦਰ ਜੀ ਦਾ ਕੀ ਰੋਲ ਸੀ, ਉਹ ਕੀ ਕਰਦੇ ਸੀ, ਉਹਨਾਂ ਦਾ ਤੁਹਾਡੇ ਫਾਦਰ ਨਾਲ ਕੀ ਜਾਣ ਪਛਾਣ ਸੀ?
ਮੇਰੇ ਫਾਦਰ ਸਾਹਿਬ ਦੇ ਦੋਸਤ ਸੀਗੇ ਜੀ ਉਹ। ਇੱਕ ਮਿੰਟ ਸਰ।
ਹਾਂ, ਤੁਹਾਡੇ ਫਾਦਰ ਨਾਲ ਕੀ ਮਤਲਬ ਸੀਗੀ ਨੇੜਤਾ, ਕਿੱਦਾਂ ਤੁਹਾਡੇ ਫਾਦਰ ਕਿੱਦਾਂ ਜਾਣਦੇ ਸੀ, ਇਹ ਸਾਰਾ ਕੀ ਹੈ ਕਹਾਣੀ?
ਅਸੀਂ ਜੀ ਆਪਣੇ ਫਾਦਰ ਸਾਹਿਬ ਸਾਡੇ ਲੁਧਿਆਣੇ ਜਾਂਦੇ ਹੁੰਦੇ ਸੀ, ਚੌੜੇ ਬਾਜ਼ਾਰ ਰਾਜ ਹੇਅਰ ਕਟਿੰਗ ਦੀ ਦੁਕਾਨ ਸੀ ਇੱਕ, ਉੱਥੇ ਹੀ ਧਰਮਿੰਦਰ ਅੰਕਲ ਆਉਂਦੇ ਹੁੰਦੇ ਸੀ ਤੇ ਉੱਥੇ ਹੀ ਉਹਨਾਂ ਦੀ ਜੀ ਦੋਸਤੀ ਹੋ ਗਈ ਤੇ ਦੋਸਤੀ ਇੰਨੀ ਗਹਿਰੀ ਹੋ ਗਈ ਵੀ ਤਕਰੀਬਨ ਰੋਜ਼ ਧਰਮਿੰਦਰ ਅੰਕਲ ਸਾਡੇ ਘਰੇ ਹੋ ਕੇ ਜਾਂਦੇ ਸੀਗੇ ਜਦੋਂ ਜੌੜੇ ਪੁਲਾਂ ਨੂੰ ਜਾਂਦੇ ਸੀ। ਟਿਊਬਵੈੱਲਾਂ ਦੇ ਵਿੱਚ ਉਹਨਾਂ ਦੀ ਡਿਊਟੀ ਜੌੜੇ ਪੁਲਾਂ ਤੋਂ ਵੀ ਅੱਗੇ ਤੱਕ ਸੀਗੀ, ਇੱਥੋਂ ਸ਼ੁਰੂ ਹੋ ਜਾਂਦੀ ਸੀ ਡਿਊਟੀ ਇਸ ਟਿਊਬਵੈੱਲ ਤੋਂ।
ਇਹ ਟਿਊਬਵੈੱਲ ਮਤਲਬ ਹੁਣ ਤੱਕ ਇਹ ਚੱਲ ਰਹੇ ਨੇ, ਇਹ ਕਿਹੜੇ ਡਿਪਾਰਟਮੈਂਟ ਥੱਲੇ ਨੇ, ਕੌਣ ਦੇਖਦਾ ਇਹਨਾਂ ਨੂੰ?
ਇਹ ਜੀ ਲਗਾਏ ਸੀਗੇ ਅਮਰੀਕਨ ਕੰਪਨੀ ਨੇ, ਉਸ ਤੋਂ ਬਾਅਦ ਇਹ ਫਿਰ ਸਰਕਾਰ ਇਹ ਦੇਖਦੀ ਰਹੀ ਹੈ ਜੀ, ਟਿਊਬਵੈੱਲ ਮਹਿਕਮਾ ਉਹ ਆਉਂਦਾ ਰਿਹਾ ਆਪਰੇਟਰ, ਹੁਣ ਵੀ ਸ਼ਾਇਦ ਆਉਂਦਾ ਹੋਵੇ ਕਿਉਂਕਿ ਹੁਣ ਤਾਂ ਬਿਜਲੀ ਫ੍ਰੀ ਚੱਲ ਰਹੀ ਆ ਨਾ, ਹੁਣ ਤਾਂ ਸ਼ਾਇਦ ਆਉਂਦੇ ਨਹੀਂ ਰੀਡਿੰਗ ਲੈਣ। ਤੇ ਇਹ ਟਿਊਬਵੈੱਲ ਜੀ ਆਪਣੇ ਇਹ ਇਹਦੇ ਨਾਲ ਦੇ ਪੰਜ ਸੱਤ ਕੁ ਟਿਊਬਵੈੱਲ ਨੇ ਜਿਹੜੇ ਇੱਧਰ ਆਪਣੇ ਮਲੇਰਕੋਟਲੇ ਦੇ ਪਿੰਡਾਂ 'ਚ ਲੱਗੇ ਹੋਏ ਨੇ, ਹਲੇ ਵੀ ਚੱਲ ਰਹੇ ਨੇ।
ਧਰਮਿੰਦਰ ਜੀ ਦਾ ਤੁਹਾਨੂੰ ਅਹ, ਤੁਹਾਨੂੰ ਕਿਹਨੇ ਦੱਸਿਆ ਵੀ ਧਰਮਿੰਦਰ ਜੀ ਨੇ ਲਵਾਇਆ, ਤੁਹਾਡੇ ਫਾਦਰ ਸਾਹਿਬ ਨੇ? ਕਿੱਦਾਂ?
ਫਾਦਰ ਸਾਹਿਬ ਨੇ ਜੀ, ਫਾਦਰ ਸਾਹਿਬ ਨੇ ਸਾਨੂੰ ਸਾਰੀਆਂ ਗੱਲਾਂ ਫਾਦਰ ਸਾਹਿਬ ਨੇ ਦੱਸੀਆਂ ਤੇ ਬਾਕੀ ਜਦੋਂ ਮੈਂ ਬੰਬੇ ਰਿਹਾ ਧਰਮਿੰਦਰ ਅੰਕਲ ਜੀ ਕੋਲ ਉਹਨਾਂ ਦੇ ਘਰੇ ਦੋ ਤਿੰਨ ਸਾਲ, ਉਦੋਂ ਜਦੋਂ ਕਹਿੰਦਾ ਫ੍ਰੀ ਹੁੰਦੇ ਸੀ ਉਹ ਆਪਣੀਆਂ ਪੁਰਾਣੀਆਂ ਗੱਲਾਂ ਦਾ ਜ਼ਿਕਰ ਕਰਦੇ ਹੁੰਦੇ ਸੀ। ਉਹਨਾਂ ਗੱਲਾਂ ਦੇ ਵਿੱਚ ਉਹਨਾਂ ਨੇ ਇਹਦਾ ਵੀ ਜ਼ਿਕਰ ਕੀਤਾ ਕਈ ਵਾਰ ਬਈ ਅਸੀਂ ਬੋਰ ਕੀਤਾ ਸੀ, ਬਾਹਰਲੀ ਕੰਪਨੀ ਆਈ ਸੀ, ਬੜਾ ਸੈਲੀਬ੍ਰੇਸ਼ਨ ਕੀਤਾ। ਤੇ ਮੈਂ ਉਹਦੇ ਕਵਿਤਾਵਾਂ ਵੀ ਲਿਖਦਾ ਹੁੰਦਾ ਸੀ। ਰੂਮ ਬਣਿਆ ਹੋਇਆ ਸੀ ਜਿਹੜਾ ਨਾਲ ਬਣਿਆ ਹੋਇਆ ਉਹ ਕਮਰਾ ਜੀ, ਉਹਦੇ ਵਿੱਚ ਇਹ ਗੱਲਾਂ ਦੱਸਦੇ ਹੁੰਦੇ ਸੀ ਸਾਨੂੰ ਸਾਰੀਆਂ ਧਰਮਿੰਦਰ ਅੰਕਲ ਜੀ।
ਤੁਸੀਂ ਧਰਮਿੰਦਰ ਕੋਲ ਕਿੱਦਾਂ ਜਾਂਦੇ ਸੀ ਜਾਂ ਤੁਹਾਡੇ ਫਾਦਰ ਸਾਹਿਬ ਕਿੱਦਾਂ ਜਾਂਦੇ ਸੀ?
ਮੈਨੂੰ ਜੀ ਫਾਦਰ ਸਾਹਿਬ ਲੈ ਕੇ ਗਏ ਸੀ ਪਹਿਲੀ ਵਾਰ। ਅਸੀਂ ਉਹਨਾਂ ਨੂੰ ਮਿਲੇ ਸੀ ਮਨਾਲੀ, ਪਿਆਰ ਕੀਆ ਤੋਂ ਡਰਨਾ ਕਿਆ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ, ਤੇ ਮੇਰੇ ਫਾਦਰ ਸਾਹਿਬ ਕਈ ਸਾਲ ਬਾਅਦ ਮਿਲੇ ਉਹਨਾਂ ਨੂੰ, ਤੇ ਫਿਰ ਉਹਨਾਂ ਨੇ ਕਿਹਾ ਵੀ ਮੁੰਡੇ ਨੂੰ ਲੈ ਕੇ ਬੰਬੇ ਆ ਜੀ। ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ। ਮੈਂ ਢਾਈ ਤਿੰਨ ਸਾਲ ਤਕਰੀਬਨ ਧਰਮਿੰਦਰ ਅੰਕਲ ਉਹਨਾਂ ਦੇ ਪਰਿਵਾਰ ਦੇ ਵਿੱਚ ਨਿੱਘ ਮਾਣਨ ਦਾ ਮੈਨੂੰ ਮੌਕਾ ਮਿਲਿਆ।
ਤੁਸੀਂ ਫਿਰ ਉਸ ਫਿਲਮ ਵਿੱਚ ਕੁਛ
ਹਾਂਜੀ, ਮੈਂ ਵੀ ਫਿਰ ਫਿਲਮ ਲਾਈਨ ਦੇ ਵਿੱਚ ਆ ਗਿਆ ਜੀ, ਮੈਨੂੰ ਵੀ ਸ਼ੌਕ ਪੈ ਗਿਆ ਤੇ ਮੈਂ ਤਕਰੀਬਨ ਹੁਣ ਤੱਕ ਤੀਹ ਪੈਂਤੀ ਪੰਜਾਬੀ ਤੇ ਹਿੰਦੀ ਫੀਚਰ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਐਜ਼ ਏ ਆਰਟਿਸਟ।
ਕਿਹੜੀ ਮੇਨ ਫਿਲਮ ਹੈ ਜੀ ਤੁਹਾਡੀ?
ਮੇਰੀ ਜੀ ਫਿਲਮ ਅਕਸ਼ੇ ਕੁਮਾਰ ਨਾਲ ਸਿੰਘ is king, Ajay Devgan ਤੇ ਸਲਮਾਨ ਖਾਨ ਨਾਲ ਲੰਡਨ ਡ੍ਰੀਮ, ਤੇ ਜੌਨ ਅਬਰਾਹਮ ਨਾਲ ਦਾ ਡਿਪਲੋਮੈਟ, ਦੰਗਲ ਆਮੀਰ ਖਾਨ ਦੀ, ਤੇ ਇੱਕ ਸੀਗੀ ਪਰਨੀਤੀ ਚੋਪੜਾ ਦੀ ਨਮਸਤੇ ਇੰਗਲੈਂਡ।
ਇਹਨਾਂ 'ਚ ਕੀ ਤੁਹਾਡਾ ਰੋਲ ਸੀ ਕੋਈ?
ਹਾਂਜੀ, ਵੱਖ-ਵੱਖ ਕਰੈਕਟਰ ਸੀਗੇ। ਕਿਸੇ ਦੇ ਵਿੱਚ ਜਿਵੇਂ ਸਰਪੰਚ ਦਾ ਕਰੈਕਟਰ ਸੀ, ਕਿਸੇ ਦੇ ਵਿੱਚ ਪਿੰਡ ਦੇ ਜ਼ਗੀਰਦਾਰ ਦਾ ਕਿਰਦਾਰ ਸੀ। ਇਸ ਤਰ੍ਹਾਂ ਪੰਜਾਬੀ ਬਹੁਤ ਕਰੀਆਂ ਨੇ।
ਕੋਈ
ਪੰਜਾਬੀ ਦੀ ਇੱਕ ਫਿਲਮ ਸੀਗੀ ਰੁਪਿੰਦਰ ਗਾਂਧੀ, ਉਹਦੇ ਵਿੱਚ ਮੈਂ ਸੀ ਆਰ ਦਾ ਰੋਲ ਕਰਿਆ ਸੀ ਜੀ।
ਧਰਮਿੰਦਰ ਨਾਲ ਕਦੇ ਕੰਮ ਕਰਨ ਦਾ ਮੌਕਾ ਮਿਲਿਆ ਉਹਨਾਂ ਦੇ ਬੇਟਿਆਂ ਨਾਲ?
ਨਹੀਂ ਨਹੀਂ ਜੀ, ਧਰਮਿੰਦਰ ਅੰਕਲ ਜੀ ਨਾਲ ਨਹੀਂ ਕੰਮ ਕਰਨ ਦਾ ਵਿਚਾਰਿਆਂ ਨੂੰ ਮੌਕਾ ਮਿਲਿਆ, ਤੇ ਉਹਨਾਂ ਦੇ ਵਿੱਚ ਰਹਿਣ ਦਾ ਬਹੁਤ ਮੌਕਾ ਮਿਲਿਆ, ਉਹਨਾਂ ਦੇ ਨੇੜੇ ਰਹਿਣ ਦਾ ਬਹੁਤ ਮੌਕਾ ਮਿਲਿਆ। ਜਿਵੇਂ ਉਹ ਸਨੀ ਬੋਬੀ ਦਾ ਪਿਆਰ ਕਰਦੇ ਸੀ, ਉਸੇ ਤਰ੍ਹਾਂ ਮੇਰਾ ਕਰਦੇ ਰਹੇ ਨੇ।
ਕਿੱਦਾਂ ਦਾ ਸੀ ਉਹਨਾਂ ਦਾ ਆਮ ਸੁਭਾਅ, ਕਿੱਦਾਂ ਦਾ ਸੀ ਜਦੋਂ ਮਤਲਬ ਤੁਸੀਂ ਲਾਸਟ ਕਦੋਂ ਮਿਲੇ?
ਮੈਂ ਉਹਨਾਂ ਨੂੰ ਜੀ ਆਖਰੀ ਵਾਰ ਗੁਰਦਾਸਪੁਰ ਮਿਲਿਆ ਸੀ, ਜਦੋਂ ਸਨੀ ਭਾਜੀ ਦੀ ਇਲੈਕਸ਼ਨ ਚੱਲੀ ਆ, ਉੱਥੇ ਮਿਲੇ ਤੇ ਬਹੁਤ ਵਧੀਆ ਸੀਗਾ ਜੀ ਉਹਨਾਂ ਦਾ ਮੂਡ, ਬਹੁਤ ਵਧੀਆ ਸਿਹਤ ਸੀ ਉਦੋਂ, ਤੇ ਬਹੁਤ ਵਧੀਆ ਵਧੀਆ ਗੱਲਾਂ ਕਰੀਆਂ ਉਹਨਾਂ ਨੇ ਮੇਰੇ ਨਾਲ, ਤੇ ਮੈਨੂੰ ਪੁੱਛਦੇ ਸੀ ਸਾਰਾ ਹਾਲ ਚਾਲ ਇੱਧਰ ਨੇੜੇ ਨੇੜੇ ਪਿੰਡਾਂ ਦਾ, ਕਿਉਂਕਿ ਉਹ ਜਾਣਦੇ ਨੇ ਸਾਰਾ ਇਲਾਕਾ ਜੀ, ਇੱਧਰ ਇੱਥੇ ਹੀ ਰਹੇ ਨੇ। ਮੈਨੂੰ ਕਹਿੰਦੇ ਮੈਂ ਉੱਥੇ ਹੀ ਰਿਹਾ।
ਇਹ ਟਿਊਬਵੈੱਲਾਂ ਦਾ ਪਾਣੀ ਕੌਣ ਵਰਤਦਾ ਹੈ, ਕਿੱਥੇ ਤੱਕ ਜਾਂਦਾ ਇਹਨਾਂ ਦਾ?
ਇਹ ਟਿਊਬਵੈੱਲ ਦਾ ਜੀ ਪਾਣੀ ਪਹਿਲਾਂ ਤਾਂ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਤਾਂ ਤਕਰੀਬਨ ਉਹ ਸਾਡੇ ਸਾਰੇ ਜ਼ਮੀਨਾਂ ਦੇ ਵਿੱਚ ਹੀ ਹੋ ਕੇ ਜੀ ਤਕਰੀਬਨ ਦੋ ਢਾਈ ਸੌ ਵਿੱਘੇ ਜ਼ਮੀਨ ਨੂੰ ਪਾਣੀ ਜਾਂਦਾ ਸੀ, ਤੇ ਉਸ ਤੋਂ ਬਾਅਦ ਉਹ ਖਾਲਾ ਬੰਦ ਕਰ ਦਿੱਤਾ ਗਿਆ। ਹੁਣ ਵੀ ਵੀਹ ਪੱਚੀ ਜਾਂ ਤੀਹ ਕਿੱਲਿਆਂ ਨੂੰ ਪਾਣੀ ਇਸ ਟਾਈਮ ਲੋਕ ਲੈ ਰਹੇ ਨੇ ਇਹ ਤੋਂ ਚਾਲੂ ਹਾਲਤ ਦੇ ਵਿੱਚ ਆ। ਪਹਿਲਾਂ ਤਾਂ ਖਾਲਾ ਬਣਿਆ ਸੀ ਇੱਥੇ ਬਹੁਤ ਬੜਾ, ਜਿਹਦੇ ਵਿੱਚ ਹੀ ਪਾਣੀ ਹੋ ਕੇ ਸਾਰੇ ਜਾਂਦਾ ਸੀ ਜ਼ਮੀਨਾਂ ਨੂੰ ਦੂਰ ਤੱਕ।
ਤੁਸੀਂ ਹੁਣ ਇਸ ਟਿਊਬਵੈੱਲ ਦੇ ਨਾਲ ਧਰਮਿੰਦਰ ਜੀ ਨੂੰ ਕਿਤੇ ਉਹਨਾਂ ਦਾ ਜ਼ਿਕਰ ਆਉਂਦਾ, ਕੋਈ ਪਿੰਡ ਵਾਸੀ ਯਾਦ ਕਰਦੇ ਨੇ, ਹੁਣ ਤੁਸੀਂ ਕਿੱਦਾਂ ਕਰਦੇ?
ਨਹੀਂ, ਮੈਂ ਤਾਂ ਦੇਖੋ ਜੀ ਯਾਦ ਕਰਦਾ। ਹੁਣ ਧਰਮਿੰਦਰ ਅੰਕਲ ਦੀ ਦੇਖੋ ਮੌਤ ਦੀ ਖਬਰ ਸੁਣੀ ਤਾਂ ਬਹੁਤ ਦੁੱਖ ਲੱਗਿਆ, ਕਿਉਂ ਕਿਉਂਕਿ ਪਹਿਲਾਂ ਹੀ ਉਹਨਾਂ ਨੂੰ ਜਦੋਂ ਹਸਪੀਟਲ ਤੋਂ ਘਰੇ ਲੈ ਕੇ ਆਏ ਨੇ, ਵੈਂਟੀਲੇਟਰ ਤੇ ਹੀ ਸੀਗੇ, ਹਾਲਤ ਖਰਾਬ ਹੀ ਸੀ ਉਹਨਾਂ ਦੀ, ਤੇ ਜੁੜੇ ਹੋਏ ਬਸ ਇਹੀ ਸਾਨੂੰ ਪਿੰਡ ਵਾਸੀਆਂ ਨੂੰ ਇਹੀ ਬਹੁਤ ਬੜਾ ਮਾਣ ਆ ਵੀ ਐਡੀ ਵੱਡੀ ਹਸਤੀ ਫਿਲਮੀ ਦੁਨੀਆ ਦੀ, ਸਾਡੇ ਪਿੰਡ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇਸ ਟਿਊਬਵੈੱਲ ਨਾਲ ਯਾਦਾਂ ਜੁੜੀਆਂ ਹੋਈਆਂ ਨੇ। ਸਾਡੇ ਲਈ ਇਹੀ ਬਹੁਤ ਪ੍ਰਾਊਡਲੀ ਮੂਮੈਂਟ ਆ।
ਕੋਟਲਾ ਬੇਸ ਸੀ ਉਹਨਾਂ ਦਾ, ਕੰਪਨੀ ਦਾ।
ਧਰਮਿੰਦਰ ਦੀ ਉਸ ਵੇਲੇ ਕੀ ਉਹਨਾਂ ਦੀ ਜੌਬ ਕੀ ਸੀ ਉਹ?
ਮਕੈਨਿਕ ਸੀਗੇ ਜੀ ਉਹ।
ਮਕੈਨਿਕ ਦੀ ਮਤਲਬ ਜ਼ਿੰਮੇਵਾਰੀ ਹੁੰਦੀ ਸੀ?
ਹਾਂਜੀ, ਦੇਖ ਰੇਖ ਉਹੀ ਕਰਦੇ ਸੀ ਬਈ ਇਹ ਸਹੀ ਚੱਲ ਰਹੇ ਨੇ ਟਿਊਬਵੈੱਲ ਸਾਰੇ। ਇੱਥੋਂ ਸਾਈਕਲ ਤੇ ਜਾ ਕੇ ਮਲੇਰਕੋਟਲੇ ਤੱਕ ਜਿੰਨੇ ਟਿਊਬਵੈੱਲ ਲੱਗੇ ਹੋਏ ਸੀ ਨਾ, ਛੇ ਜਾਂ ਸੱਤ, ਉਹ ਸਾਰੇ ਉਹਨਾਂ ਦੀ ਡਿਊਟੀ ਸੀ ਚੈੱਕ ਕਰਨ ਦੀ ਬਈ ਠੀਕ ਚੱਲ ਰਹੇ ਨੇ।
ਇਹ ਜਦੋਂ ਲਾਇਆ ਤਾਂ ਵੀ ਉਹਨਾਂ ਦੇ ਹੀ ਮਤਲਬ ਨਿਗਰਾਨੀ?
ਹਾਂਜੀ, ਉਰੇ ਰਹੀ ਆ ਕਹਿੰਦੇ ਬਹੁਤ ਸਾਲ ਦੋ ਸਾਲ ਡਿਊਟੀ ਕਰੀ ਆ ਉਹਨਾਂ ਨੇ ਇੱਥੇ। ਐਵੇਂ ਬਸ ਚੈਕਿੰਗ, ਹਰ ਟਿਊਬਵੈੱਲ ਦੀ ਚੈਕਿੰਗ ਕਰਦੇ ਸੀ ਉਹ।
ਨਹੀਂ, ਜਦੋਂ ਲੱਗਿਆ ਉਹਦੀ ਨਿਗਰਾਨੀ ਉਹਨਾਂ ਥੱਲੇ ਲੱਗਿਆ?
ਨਿਗਰਾਨੀ ਦੇ, ਹਾਂ, ਜਿੱਦੇ ਜਿਸ ਦਿਨ ਬੋਰ ਹੋਇਆ ਉਦੋਂ ਉਹਨਾਂ ਦੀ ਨਿਗਰਾਨੀ ਹੇਠ ਬੋਰ ਹੋਇਆ। ਇਹ ਗੱਲ ਉਹਨਾਂ ਨੇ ਮੈਨੂੰ ਵੀ ਖੁਦ ਦੱਸੀ ਸੀ ਬੰਬੇ ਬਈ ਮੇਰੀ ਨਿਗਰਾਨੀ ਦੇ ਵਿੱਚ ਬੋਰ ਹੋਇਆ ਸੀ, ਅਮਰੀਕਨ ਕੰਪਨੀ ਸੀਗੀ ਜਿਹਨੇ ਬੋਰ ਕਰਿਆ ਸੀ।
ਇਸ ਤੋਂ ਬਿਨਾਂ ਹੋਰ ਵੀ ਕਿਤੇ ਬੋਲੇ ਨਹੀਂ ਉਹ ਇਸ ਬਾਰੇ? ਬਈ
ਟਿਊਬਵੈੱਲ ਬਾਰੇ ਨਹੀਂ, ਇਸ ਬਾਰੇ ਨਹੀਂ ਬੋਲੇ ਕਦੇ। ਮੈਂ ਇਹ ਸਾਨੂੰ ਇਹ ਪਤਾ ਜੀ ਜਿਹੜੇ ਅਸੀਂ ਨੇੜੇ ਦੇ ਬੰਦੇ ਆ, ਕਿਉਂਕਿ ਇਹ ਜਿਹੜੀਆਂ ਗੱਲਾਂ ਉਹ ਕਰਦੇ ਨੇ ਉਹ ਘਰ ਦੇ ਵਿੱਚ ਕਰਦੇ ਨੇ, ਬਾਹਰਲੇ ਤੌਰ ਤੇ ਤਾਂ ਕਦੇ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ ਜ਼ਿਆਦਾ ਟਿਊਬਵੈੱਲ ਦਾ।
ਨਹੀਂ, ਉਹਨਾਂ ਨੇ ਕਿਤੇ ਬੋਲਿਆ, ਕਿਤੇ ਆਪਣੇ ਬੋਲਦੇ ਵੀ ਮੈਂ ਆਪਰੇਟਰ ਰਿਹਾ ਮਤਲਬ?
ਹਾਂ, ਇਦਾਂ ਦਾ ਬੋਲਿਆ ਹੀ ਆ, ਬਹੁਤ ਸਾਰੀਆਂ ਇੰਟਰਵਿਊਜ਼ ਨੇ ਜਿਹਦੇ ਵਿੱਚ ਉਹਨਾਂ ਨੇ ਕੰਪਨੀ ਦਾ ਵੀ ਨਾਮ ਲਿਆ। ਇਹ ਮਲੇਰਕੋਟਲੇ ਜਿਹੜੀ ਅਮਰੀਕਨ ਕੰਪਨੀ ਸੀ, ਵਾਸ਼ਿੰਗਟਨ ਡੀਸੀ ਦੀ ਕੰਪਨੀ ਸੀਗੀ ਕੋਈ ਟਿਊਬਵੈੱਲਾਂ ਦੀ, ਉਹਦਾ ਬੇਸ ਕੈਂਪ ਜਿਹੜਾ ਸੀਗਾ ਮੇਨ ਉਹ ਮਲੇਰਕੋਟਲਾ ਸੀ। ਤਿੰਨ ਸਾਲ ਕੰਮ ਕਰਿਆ ਅੰਕਲ ਨੇ ਉਸ ਕੰਪਨੀ 'ਚ।
ਹਾਂਜੀ ਹਾਂਜੀ, ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ, ਕੀ ਕਰਦੇ ਹੋ?
ਪਰਮਜੀਤ ਸਿੰਘ ਨਾਮ ਆ ਜੀ, ਮੈਂ ਖੇਤੀਬਾੜੀ ਦਾ ਕੰਮ ਕਰਦਾ, ਪਿੰਡ ਰਾਮਪੁਰ ਆ ਜੀ।
ਇਹ ਜਿਹੜਾ ਪਿੱਛੇ ਤੁਹਾਡੇ ਪਿੱਛੇ ਬਿਲਕੁਲ ਬੋਰ ਹੈ, ਇਹ ਕਿਹਾ ਗਿਆ ਵੀ ਕਿਹਾ ਜਾਂਦਾ ਵੀ ਇਹ ਧਰਮਿੰਦਰ ਜੀ ਦੇ ਨਿਗਰਾਨੀ 'ਚ ਲੱਗਿਆ ਸੀ।
ਹਾਂਜੀ ਹਾਂਜੀ।
ਪਾਲੀ ਜੀ ਨੇ ਦੱਸਿਆ ਤੁਹਾਡੇ ਪਿੰਡ ਤੋਂ ਨੇ। ਇਹ ਕੀ ਹੈ ਇਹਦਾ ਸਾਰਾ ਮੈਟਰ?
ਇਹ ਬਹੁਤ ਟਾਈਮ ਪੁਰਾਣਾ ਇੱਥੇ ਆਪਰੇਟਰ ਰਹੇ ਆ ਜੀ ਧਰਮਿੰਦਰ ਜੀ। ਇਹ ਜਿੱਦਾਂ ਹੀ ਬੋਰ ਚੱਲ ਰਿਹਾ, ਮਤਲਬ ਉਹਨਾਂ ਦੀ ਨਿਗਾਹ ਨਿਗਰਾਨੀ ਥੱਲੇ ਹੋਇਆ ਇਹ ਕੰਮ ਜੀ। ਮਤਲਬ ਬੋਰ ਬੋਰ ਜਾਂ ਪਾਣੀ ਖੇਤਾਂ ਨੂੰ ਲੱਗਦਾ ਰਿਹਾ ਉਹਨਾਂ ਦੀ ਨਿਗਰਾਨੀ ਦੇ ਉਸ।
ਅੱਜ ਉਹਨਾਂ ਦੀ ਡੈਥ ਹੋਈ ਹੈ, ਪਾਣੀ ਅੱਜ ਵੀ ਚੱਲ ਰਿਹਾ ਹੈ, ਕਿਵੇਂ ਤੁਸੀਂ ਪਿੰਡ ਵਾਲੇ ਯਾਦ ਕਰਦੇ ਹੋ ਉਹਨਾਂ ਨੂੰ ਕਿਵੇਂ?
ਹਾਂਜੀ ਹਾਂਜੀ, ਪਾਣੀ ਚੱਲ ਰਿਹਾ। ਪਾਣੀ ਤਾਂ ਬਹੁਤ ਦੂਰ ਥਾਈਂ ਜਾਂਦਾ ਸੀ, ਹੁਣ ਬੋਰ ਵੱਧ ਗਿਆ, ਉਸ ਕਰਕੇ ਘਟ ਗਿਆ ਜੀ ਪਾਣੀ। ਪਾਣੀ ਆਲੇ ਦੁਆਲੇ ਦੇ ਲੋਕ ਸਾਰੇ ਲਾਉਂਦੇ ਆ ਇਸ ਟਾਈਮ ਜੀ। ਸਾਰੇ ਬੰਦੇ ਜਿੰਨੇ ਵੀ ਆਲੇ ਦੁਆਲੇ ਆ, ਉਹ ਸਾਰੇ ਲੋਕ ਲਾਉਂਦੇ ਇੱਥੋਂ ਪਾਣੀ ਜੀ।
ਤੁਸੀਂ ਕਦੇ ਗੱਲਾਂ ਕਰਦੇ ਹੋ ਧਰਮਿੰਦਰ ਦੀਆਂ, ਉਹਨਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋ, ਜਦੋਂ ਉਹਨਾਂ ਦੀ ਡੈਥ ਹੋਈ ਹੈ ਕੁਛ, ਅੱਜ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਯਾਦ ਕਰਦੇ ਆ, ਉਹਨਾਂ ਦੀ ਯਾਦ ਤਾਂ ਬਹੁਤ ਆਉਂਦੀ ਹੈ ਜੀ। ਯਾਦ ਮਤਲਬ ਇੱਥੇ ਪਿੰਡ 'ਚ ਆਉਂਦੇ ਸੀਗੇ, ਹਰੇਕ ਨੂੰ ਮਿਲ ਕੇ ਜਾਂਦੇ ਰਹੇ ਆ ਉਹ। ਇਹਨਾਂ ਦੇ ਡੈਡੀ ਜੀ ਹੁੰਦਾ ਸੀ, ਉਹਨਾਂ ਨਾਲ ਬਹੁਤ ਪ੍ਰੇਮ ਸੀ ਉਹਨਾਂ ਦਾ। ਹਾਂਜੀ
ਅੱਜ ਕੋਈ ਅਫਸੋਸ ਹੈ ਉਹਨਾਂ ਦੀ ਡੈਥ ਤੇ, ਕੀ ਕਹਿਣਾ?
ਹਾਂਜੀ ਹਾਂਜੀ, ਅਫਸੋਸ ਹੈਗਾ ਜੀ, ਬੰਦਾ ਚਲੇ ਗਿਆ, ਇੰਨੀ ਰੂਹ ਵਾਲਾ ਬੰਦਾ ਚਲੇ ਗਿਆ, ਅਫਸੋਸ ਤਾਂ ਹੈਗਾ ਜੀ।